ਹalleluyah ਸੱਚਮੁੱਚ ਜਦੋਂ ਦੁੱਖ ਤਕਲੀਫ ਆਪਾਂ ਨੂੰ ਮਸੀਹ ਚ ਆ ਕੇ ਵਿਆਉਂਦੀ ਆਈ ਨਹੀਂ ਵੀ ਘਬਰਾ ਜਾਣਾ ਪ੍ਰਭੂ ਨੂੰ ਛੱਡਦੇ ਨਹੀਂ ਛੱਡਣਾ ਹalleluyah ਇਤੋਂ ਵੀ ਜ਼ਿਆਦਾ ਰੋਲ ਜੋਗੇ ਹੋਰ ਤਾਂ ਕੋਈ ਰੱਬ ਵੀ ਹੈ ਨਹੀਂਗਾ ਹalleluyah ਜਿਉਂਨੇ ਆਪਾਂ ਨੂੰ ਸੰਸਾਰ ਚੋਂ ਕੱਢਿਆ ਭੈਣਾ ਭਰਾਵਾਂ ਚੋਂ ਕੱਢਿਆ ਸਾਰਿਆਂ ਚੋਂ ਆਜ਼ਾਦ ਸੱਚਮੁੱਚ ਆਪਾਂ ਨੂੰ ਨੇ ਵੱਖਰੇ ਕੀਤਾ ਹallelujah ਤੇ ਫਿਰ ਪ੍ਰਭੂ ਨੂੰ ਨਹੀਂ ਆਪਾਂ ਛੱਡਣਾ ਕੁਝ ਵੀ ਹੋਈ ਜਾਵੇ ਹallelujah ਸੱਚਮੁੱਚ ਹੋਰ ਕੋਈ ਰੱਬ ਹੈ ਨਹੀਂ ਆਪਾਂ ਬਹੁਤ ਥਾਈ ਜਾ ਜਾ ਕੇ ਦੇਖ ਲਿਆ ਪਰ ਇਹੀ ਜੋ ਕੋਸ ਇਥੋਂ ਮਿਲਣਾ ਉਹ ਪ੍ਰਭੂ ਨੇ ਹੀ ਦੇਣਾ ਹallelujah ਕੋਸ਼ ਆਵੇ ਦੁੱਖ ਆਵੇ ਮੁਸੀਬਤ ਆਵੇ ਕੁਝ ਵੀ ਆਵੇ ਜੇ ਪ੍ਰਭੂ ਦਾ ਇੱਕ ਵਾਰੀ ਲੜ ਫੜ ਲਿਆ ਤੇ ਘੁੱਟ ਕੇ ਫੜ ਲਿਆ ਕਰੋ ਹallelujah ਮੇਨੇ ਤਾਂ ਨੇ ਵਜਦੇ ਫਿਰ ਹੋਰ ਪ੍ਰਭੂ ਦੇ ਅੱਗੇ ਜਾਣੇ ਆ ਹallelujah ਤੇ ਜੇ ਆਪਾਂ ਢੇਰੀ ਟਾ ਕੇ ਬਹਿ ਗਏ ਨਹੀਂ ਮੈਂ ਤਾਂ ਅਜ ਕਿਸੇ ਨੇ ਆ ਕੇ ਤਾਂ ਮੈਂ ਪਰ ਉਹ ਨਿਛੜਤਾ ਫਿਰ ਆਪਾਂ ਅੱਗੇ ਨਹੀਂ ਵਧਨਾਗਾ ਹallelujah ਜੇ ਤਾਂ ਆਪਾਂ ਸੱਚਮੁੱਚ ਅੱਗੇ ਵਧਦੇ ਆਪਾਂ ਕੋਠੇ ਤੇ ਚੜਦੇ ਆ ਪੌੜੀ ਪੌੜੀ ਚੜਦੇ ਜਾਂਦੇ ਹallelujah ਐ ਤਾਂ ਲਈ ਪਹਿਲੀ ਪੌੜੀ ਤੋਂ ਸਿਖਰਲੀ ਪੌੜੀ ਤੇ 10ਵੀਂ ਪੌੜੀ ਤੇ ਚੜ ਕੇ ਚੜਦਾ ਕੋਈ ਨਹੀਂ ਚੜਦਾ ਟੰਬਾ ਟੰਬਾ ਚੜਦੇ ਹallelujah ਜੇ ਆਪਾਂ ਉੱਪਰਲੀ ਪੌੜੀ ਤੇ ਚੜ ਗਏ ਉੱਥੋਂ ਆਪਾਂ ਨੂੰ ਕਿਸੇ ਨੇ ਥੱਲੇ ਨੂੰ ਖਿੱਚ ਲਿਆ ਪੱਥਲੇ ਡਿੱਗਾਗੇ ਤਾਂ ਨਹੀਂ ਚੜਨ ਦੇਣਾ ਹallelujah ਇਸ ਤਰ੍ਹਾਂ ਕਰਕੇ ਦੁੱਖ ਤਕਲੀਫਾਂ ਕੁਛ ਵੀ ਆਉਣ ਉਹਨੂੰ ਸਾਈਡ ਤੇ ਕਰ ਦਿਆ ਕਰੋ ਕਿਹਾ ਕਰੋ ਮੇਰਾ ਪਰਮੇਸ਼ਰ ਮੈਨੂੰ ਹਰ ਇੱਕ ਮੁਸੀਬਤ ਜੋ ਕੱਢਣ ਦੀ ਤਾਕਤ ਰੱਖਦਾ ਵੈ ਹallelujah ਹallelujah ਛੱਡਦੇ ਨੇ ਕੋਈ ਛੱਡਦੇ ਤਾਂ ਛੱਡੀ ਜਾਂਦੇ ਕਰੋ ਪਰ ਆਪਾਂ ਮੰਨਤੇ ਨਹੀਂ ਲਾਉਣੀ ਆਪਣੇ ਮੂੰਹ ਤੇ ਸੱਚਮੁੱਚ ਖੁਸ਼ੀ ਹੋਣੀ ਚਾਹੀਦੀ ਹੈ ਵੀ ਸ਼ੁਕਰ ਹੈ ਪ੍ਰਭੂ ਜੀ ਤੂੰ ਅੱਥੇ ਮੇਰੇ ਨਾਲ ਜੇ ਹੋਰ ਤੋੜਦਾ ਮੇਰਾ ਖਿਹੜਾ ਛੁੱਟਿਆ ਹallelujah ਹallelujah ਤੇ ਜੇ ਆਪਾਂ ਉਹਨਾਂ ਦੀ ਖੁੱਬੇ ਰ ਫਿਰ ਆਪ ਅੱਗੇ ਨਹੀਂ ਵਧਨਾਗਾ ਅੱਗੇ ਵਧਣ ਨੂੰ ਬਹੁਤ ਕੁਝ ਆਪਾਂ ਨੂੰ ਤਿਆਗਣਾ ਪੈਂਦਾ ਵੈ ਹallelujah ਛੱਡਣਾ ਪੈਂਦਾ ਵੈ ਪੁਰਾਣੇ ਪੁਰਾਣੀ ਸਾਰੀ ਖਾਰਿਆ ਕੋ ਇਨਸਾਨੀਅਤ ਛੱਡਣੀ ਪੈਂਦੀ ਹੈ ਹallelujah ਜੇ ਅੱਗੇ ਵਧਨਾ ਤਾਂ ਆਪਾਂ ਸੱਚਮੱਚ ਪਰਮੇਸ਼ਰ ਨੂੰ ਇਹ ਪਰਮੇਸ਼ਰ ਆਪਣੇ ਦੇ ਵਿਵਤਾ ਪਾਉਂਦਾ ਵੀ ਕਈ ਵਾਰੀ ਪਰਮੇਸ਼ਰ ਜਾਣ ਬੁੱਝ ਕੇ ਪਾਉਂਦਾ ਦੇਖਾਂ ਇਹ ਮੈਨੂੰ ਹੁਣ ਵੀ ਯਾਦ ਕਰੂਗਾ ਕਿ ਮੈਨੂੰ ਛੱਡ ਦੂਗਾ ਹਾਲੇਲੂਇਆ ਹਾਲੇਲੂਇਆ ਲੋਕ ਨੇ ਮਾਰੇ ਭੈਣ ਭਰਾ ਨਹੀਂ ਮਾਰੇ ਸਾਰੇ ਚੰਗੇ ਐ ਪਰ ਪਰਮੇਸ਼ਰ ਦੀ ਅੱਚ ਕੋਈ ਯੋਜਨਾ ਹੁੰਦੀ ਤਾਂ ਆਪਾਂ ਨੂੰ ਉਹਨੇ ਅੱਗੇ ਲੈ ਕੇ ਜਾਣਾ ਹਾਲੇਲੂਇਆ ਹਾਲੇਲੂਇਆ ਕਿਉਂਕਿ ਮਸੀਹ ਚ ਆ ਕੇ ਆਪਾਂ ਉਹਨਾਂ ਵਾਲੇ ਕੰਮ ਨਹੀਂ ਕਰਨ ਉਹਨਾਂ ਨੇ ਆਪਣੇ ਵਾਲੇ ਕੰਮ ਨਹੀਂ ਕਰਨੇ ਇਸ ਤਰ੍ਹਾਂ ਪਰਮੇਸ਼ਰ ਆਪਾਂ ਨੂੰ ਵੱਖਰੇ ਕਰ ਦਿੰਦਾ ਵੇ ਹਾਲੇਲੂਇਆ ਹallelujah ਕੋਸ਼ਿਸ਼ ਵੀ ਹੋਵੇ ਇਹ ਨਹੀਂ ਮੈਨੂੰ ਸਾਲ ਹੋ ਗਿਆ ਮੈਨੂੰ 2 ਸਾਲ ਹੋ ਗਏ ਜਿੰਨੇ ਮਰਜੀ ਸਾਲ ਹੋਈ ਜਾਣ ਪਰ ਆਪਾਂ ਪਰਮੇਸ਼ਰ ਦਾ ਲੜ ਨਹੀਂ ਛੱਡਣਾਗਾ ਹallelujah ਇਹਨੇ ਕੇਣਾ ਪਰਮੇਸ਼ਰ ਮੈਂ ਤਾਂ ਤੇਰੇ ਕੋਲ ਬਹੁਤ ਚੜਦੀ ਆਉਣੀ ਹੈ ਜabb ਬਹੁਤ ਚੜਦਾ ਆਉਣਾ ਹੈ ਜਦੋਂ ਆਪਾਂ ਨੂੰ ਬਰਕਤ ਲੈਣ ਦਾ ਟਾਈਮ ਹੁੰਦਾ ਵੈ ਤੋ ਦੋਨੋਂ ਆਪਾਂ ਸ਼ੈਤਾਨ ਦੇ ਪਿੱਛੇ ਲਾ ਕੇ ਛੱਡ ਜਾਣੇ ਆ ਪਰਮੇਸ਼ਰ ਨੂੰ ਹਾਲੇਲੂਇਆ ਕੀ ਪਤਾ ਆਪਾਂ ਜੇ ਤਾਂ ਆਪਾਂ ਪਰਮੇਸ਼ਰ ਤੋਂ ਦੂਰ ਹੋਨੇ ਆਪਾਂ ਨੂੰ ਉਸੇ ਟਾਈਮ ਹੀ ਬਰਕਤ ਦੇਣੀ ਹੋਵੇ ਆਪਾਂ ਦੂਰ ਹੋ ਜਾਨੇ ਆ ਫਿਰ ਪਰਮੇਸ਼ਰ ਕਹਿੰਦਾ ਤੂੰ ਹੁਣ ਆਪਦਾ ਜੋਰ ਲਾ ਲੈ ਹਾਲੇਲੂਇਆ ਹਾਲੇਲੂਇਆ ਪਰ ਜੋ ਪਰਮੇਸ਼ਰ ਦਾ ਟਾਈਮ ਰੱਖਿਆ ਜੋ ਉਹ ਕਰਦਾ ਉਹਨੇ ਹੀ ਕਰਨਾ ਆਪਾਂ ਆਪ ਦੀ ਮਰਜ਼ੀ ਨਾਲ ਕੁਝ ਨਹੀਂ ਕਰ ਸਕਦੇ ਹਾਲੇਲੂਇਆ ਉਹਦੀ ਮਰਜ਼ੀ বিনা ਪੱਤਾ ਨਹੀਂ ਹਿੱਲਦਾਗਾ ਹਲਾ ਕੇ ਦਿਖਾਓ ਕੋਈ ਪੱਤਾ ਉਹਦੇ বিনা ਹਲਾ ਦੂਗਾ ਨਹੀਂ ਹਿੱਲਦਾਗਾ ਹਾਲੇਲੂਇਆ ਉਹਦਾ ਟਾਈਮ ਰੱਖਿਆ ਹੁਣ ਬਾਹ ਵਹ ਹਰ ਇੱਕ ਚੀਜ਼ ਦਾ ਇੱਕ ਟਾਈਮ ਹੁੰਦਾ ਵੈ ਹਾਲੇਲੂਇਆ ਹਾਲੇਲੂਇਆ ਹਾਲੇਲੂਇਆ